ਨੱਬੇ ਪਰਸੈਂਟ ਬਿਮਾਰੀਆਂ ਦੇ ਇਲਾਜ ਅੱਜ ਦੋਸਤੋ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ, ਜੋ ਕਿ Chiks ਤੋਂ ਲੈ ਕੇ ਮੁਰਗੇ ਮੁਰਗੀਆਂ ਦੇ ਨੱਬੇ ਪਰਸੈਂਟ ਬਿਮਾਰੀਆਂ ਦਾ ਇਲਾਜ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਸਮਝਾਵਾਂਗੇ ਕਿ ਕਿਹੜੇ-ਕਿਹੜੇ ਕਾਰਨਾਂ ਕਰਕੇ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ ਤੇ ਕੀ ਇਲਾਜ ਨੇਗੇ। ਸੋ ਜੇਕਰ ਵੀਡੀਓ ਵਧੀਆ ਲੱਗੀ ਅੰਤ ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਆਪਾਂ ਤੁਹਾਡੇ ਲਈ ਵਧੀਆ ਵਧੀਆ ਜਿਹੜੀ ਵੀਡੀਓ ਸਮੇਂ-ਸਮੇਂ ਸਿਰ ਜਿਹੜੀ ਵੀਡੀਓ ਲਿਆਉਂਦੇ ਰਹਿੰਦੇ ਆਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਆਉਣੇ ਆ ਆਪਣੇ ਮੁੱਦੇ ਤੇ। ਸੋ ਜਦੋਂ ਆਪਾਂ ਦੋਸਤੋ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਆਉਣੇ ਆਂਗੇ ਤਾਂ ਉਹ 'ਚ ਜਿਹੜਾ ਸਾਫ਼ ਸਫਾਈ ਦੀ ਮਹੱਤਤਾ ਬਹੁਤ ਜ਼ਿਆਦਾ ਵੱਧ ਜਾਂਦੀ ਆ, ਕਿਉਂਕਿ ਖਾਸ ਕਰਕੇ ਜਦੋਂ ਆਪਾਂ Chiks ਪਾਉਣੇ ਆ ਉਦੋਂ ਇਹਨਾਂ ਦੇ ਖੁੱਡਿਆਂ ਦੀ ਜਿਹੜੀ ਸਾਫ਼ ਸਫਾਈ ਬਹੁਤ ਜ਼ਰੂਰੀ ਆ। ਹੁਣ ਤੁਸੀਂ ਜਿਸ ਤਰ੍ਹਾਂ ਦੇਖ ਸਕਦੇ ਹੋ, ਇੱਥੇ ਆਪਾਂ ਨੇ Chiks ਰੱਖੇ ਹੋਏ ਸੀ, ਛੋਟੇ ਬੱਚੇ ਜਿਹੜੇ ਹੁਣ ਆਪਾਂ ਨੇ ਬਲੈਕ ਐਸਟਰਲੋਪ ਲਿਆਂਦੇ ਨੇ। ਸੋ ਕਾਫੀ ਗੰਦਾ ਹੋਇਆ ਪਿਆ ਸੀ ਖੁੱਡਾ, ਆਪਾਂ ਪ੍ਰੋਪਰ ਸਾਫ਼ ਕਰਤਾ, ਹਫਤਾ ਹੋ ਗਿਆ ਸੀ। ਸੋ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕੀ ਕਰਨਾਗਾ, ਸੌਖਾ ਜਿਹਾ ਤਰੀਕਾ। ਜਿਹੜੇ ਵੀ ਦੋਸਤੋ ਤੁਹਾਡੇ ਖੁੱਡੇ ਨੇਗੇ, ਇਹਨਾਂ ਨੂੰ ਤੁਸੀਂ ਨੇ ਗਿੱਲੇ ਨਹੀਂ ਹੋਣ ਦੇਣਾ। ਜਿਸ ਤਰ੍ਹਾਂ ਹੁਣ ਬੱਚੇ ਨੇਗੇ, ਛੋਟੇ ਬੱਚੇ ਹੁੰਦੇ ਨੇ, ਉਹ ਪਾਣੀ ਵਗੈਰਾ ਖੁੱਡਿਆਂ 'ਚ ਡੋਲ ਲੈਂਦੇ ਨੇਗੇ, ਉਹਦੇ ਨਾਲ ਜਿਹੜਾ ਖੁੱਡਿਆਂ 'ਚ ਨਮੀ ਦੀ ਮਾਤਰਾ ਕਾਫੀ ਰਹਿੰਦੀ ਹੈਗੀ। ਨਮੀ ਦੀ ਮਾਤਰਾ ਰਹਿਣ ਨਾਲ ਜਿਹੜੇ ਇਹਨਾਂ ਦੇ ਥੱਲੋਂ ਪੈਰ ਹੁੰਦੇ ਨੇ ਉਹ ਗੰਦੇ ਹੋ ਜਾਂਦੇ ਨੇ। ਜਿਹੜੀ ਇਹਨਾਂ ਦੀ ਬਿੱਠ ਵਗੈਰਾ ਹੁੰਦੀ ਆ, ਜਦੋਂ ਮਿਕਸ ਪਾਣੀ ਨਾਲ ਮਿਕਸ ਹੁੰਦੀ ਆ, ਉਦੋਂ ਜਿਹੜਾ ਬਿਮਾਰੀਆਂ ਦਾ ਬਹੁਤ ਜ਼ਿਆਦਾ ਵੱਡਾ ਭਰਮਾਰ ਤੁਹਾਡੇ ਇਹਨਾਂ ਦੇ ਜਾਨਵਰਾਂ ਦੇ ਖੁੱਡੇ ਵਿੱਚ ਆ ਜਾਂਦਾ। ਸੋ ਤੁਸੀਂ ਸੁੱਕੇ ਰੱਖਣੇ ਇਹਨਾਂ ਦੇ ਖੁੱਡੇ, ਕੋਸ਼ਿਸ਼ ਕਰਨੀ ਆ ਜਿਹੜੇ ਇਹਨਾਂ ਦੇ ਖੁੱਡੇ ਬਿਲਕੁਲ ਸੁੱਕੇ ਰਹਿਣੇ ਚਾਹੀਦੇ ਨੇ, ਬਿਲਕੁਲ ਵੀ ਗਿੱਲੇ ਨਾ ਹੋਣ, ਖਾਸ ਕਰਕੇ ਬੱਚੇ ਜਿਹੜੇ ਪਾਣੀ ਡੋਲ ਲੈਂਦੇ ਨੇਗੇ। ਸੋ ਜਦੋਂ ਪਾਣੀ ਵਗੈਰਾ ਇਹ ਡੋਲ ਲੈਂਦੇ ਨੇ ਜਾਂ ਬਿੱਠਾਂ ਨਾਲ ਇਹ ਗਿੱਲਾ ਹੁੰਦਾ, ਤਾਂ ਤੁਹਾਨੂੰ ਮਿੱਟੀ ਪਾਉਣੀ ਅਤੀ ਜ਼ਰੂਰੀ ਹੈਗੀ। ਮਿੱਟੀ ਤਾਂ ਪਾਉਣੀ ਚਾਹੀਦੀ ਹੈ ਕਿਉਂਕਿ ਹੁਣ ਜਿਹੜਾ ਮੌਸਮ ਉਹ ਗਰਮੀਆਂ ਦਾ ਹੈਗਾ, ਜਿਹੜਾ ਮਿੱਟੀ ਜਾਂ ਰੇਤਾ ਉਹ ਠੰਡਾ ਹੁੰਦਾ ਹੈਗਾ। ਸੋ ਆਪਾਂ ਸਰਦੀਆਂ 'ਚ ਤੂੜੀ ਵੀ ਪਾ ਸਕਦੇ ਹਾਂ, ਪਰ ਆਪਾਂ ਨੇ ਗਰਮੀਆਂ 'ਚ ਜਿਹੜੀ ਮਿੱਟੀ ਦੀ ਹੀ ਵਰਤੋਂ ਕਰਨੀ ਹੈ, ਮਿੱਟੀ ਠੰਡੀ ਹੁੰਦੀ ਹੈਗੀ। ਸੋ ਜੇਕਰ ਤੁਸੀਂ ਪਾਣੀ ਛਿੜਕਦੇ ਹੋ ਖੁੱਡਿਆਂ 'ਚ, ਹੁਣ ਕਈ ਵੀਰ ਕਹਿਣਗੇ ਕਿ ਤੁਸੀਂ ਕਈ ਵੀਡੀਓ 'ਚ ਕਹਿੰਦੇ ਹੋ ਕਿ ਖੁੱਡਿਆਂ 'ਚ ਪਾਣੀ ਛਿੜਕੋ। ਖੁੱਡਿਆਂ 'ਚ ਪਾਣੀ ਦੋਸਤੋ ਹਲਕਾ ਹਲਕਾ ਛਿੜਕਣਾ ਗਾ, ਤਾਂ ਜੋ ਜਿਹੜੀ ਰੇਤਾ ਮਿੱਟੀ ਆ ਉਹ ਸੋਖ ਸਕੇ ਪਾਣੀ ਨੂੰ, ਸਿਰਫ ਥੋੜਾ ਥੋੜਾ ਉਹਨਾਂ ਨੂੰ ਮਹਿਸੂਸ ਹੋਵੇ ਠੰਡਾ, ਮਤਲਬ ਕਿ ਪਾਣੀ ਖੜੇ ਨਾ ਖੁੱਡੇ ਵਿੱਚ। ਸੋ ਹੁਣ ਤੁਹਾਨੂੰ ਬਹੁਤ ਵੱਡੀ ਜਿਹੜੀ ਹੋਣ ਵਾਲੀ ਬਿਮਾਰੀਆਂ ਦੇ ਜਿਹੜੀਆਂ ਵੀ ਬਿਮਾਰੀਆਂ ਇਹ ਚੀਜ਼ ਨਾਲ ਹੁੰਦੀਆਂ ਨੇ, ਆਪਾਂ ਉਹਦੇ ਬਾਰੇ ਵੀ ਤੁਹਾਨੂੰ ਚਾਨਣਾ ਪਾ ਦਿੰਨੇ ਆ। ਕਈ ਵੀਰ ਇਹ ਚੀਜ਼ ਤੋਂ ਅਣਜਾਣ ਹੁੰਦੇ ਨੇ, ਉਹ ਸਫਾਈ ਬਿਲਕੁਲ ਵੀ ਨਹੀਂ ਰੱਖਦੇ, ਫੇਰ ਕਹਿਣਗੇ ਸਾਡੇ Chiks ਜਿਹੜੇ ਮਰ ਗਏ ਜਾਂ ਫਿਰ ਮੁਰਗੇ ਮੁਰਗੀਆਂ ਮਰ ਗਏ। ਸੋ ਹੁਣ ਤੁਹਾਨੂੰ ਦੱਸਦੇ ਹਾਂ ਸਭ ਤੋਂ ਵੱਡੀਆਂ ਬਿਮਾਰੀਆਂ ਕਿਹੜੀਆਂ ਨੇ ਜਿਹੜੀਆਂ ਇਹਨਾਂ ਨੂੰ ਆਉਂਦੀਆਂ ਨੇ ਗਿੱਲੇਪਣ ਨਾਲ। ਸਭ ਤੋਂ ਪਹਿਲਾਂ ਦੋਸਤੋ ਜਿਹੜੀ ਗੱਲ ਆ, ਜਦੋਂ ਇਹਨਾਂ ਨੇ ਬਿੱਠ ਕਰਨੀ ਹੈਗੀ।
ਉਹ ਬਿੱਠ ਦੀ ਹੁਮਸ ਨਾਲ ਜਿਹੜੇ ਜ਼ਿਆਦਾਤਰ ਸੈਟਅਪ, ਖੁੱਡੇ ਜਾਂ ਫਿਰ ਫਾਰਮ ਬੰਦ ਹੁੰਦੇ ਨੇ, ਇਹ ਪ੍ਰੋਬਲਮ ਜ਼ਿਆਦਾਤਰ ਉੱਥੇ ਆਉਂਦੀ ਹੈਗੀ। ਜਦੋਂ ਫਾਰਮ ਬੰਦ ਹੋਊਗਾ, ਇਹਨਾਂ ਦੀਆਂ ਬਿੱਠਾਂ ਮਲ ਮੂਤਰ ਦੇ ਨਾਲ ਜਿਹੜਾ ਅਮੋਨੀਆ ਗੈਸ ਤਿਆਰ ਹੁੰਦੀ ਆ। ਇਹ ਵੀਡੀਓ 'ਚ ਆਪਾਂ ਨੇ ਪਹਿਲਾਂ ਵੀ ਦੱਸਿਆ ਹੋਇਆ, ਪਰ ਹੁਣ ਮੈਂ ਕਿਉਂ ਦੱਸ ਰਿਹਾ, ਇਹਦਾ ਕਾਰਨ ਇਹ ਆ ਕਿ ਉਦੋਂ ਬਾਅਦ ਆਪਣੇ ਨਾਲ ਬਹੁਤ ਸਾਰੇ ਆਪਣੀ ਫੈਮਿਲੀ, ਆਪਣੇ ਸਬਸਕ੍ਰਾਈਬਰ ਕਾਫੀ ਜ਼ਿਆਦਾ ਵੱਧ ਗਏ, ਉਹਨਾਂ ਨੂੰ ਨਹੀਂ ਪਤਾ, ਇਸ ਲਈ ਆਪਾਂ ਇਹ ਗੱਲ ਰਿਪੀਟ ਕਰ ਰਹੇ ਹਾਂ ਵੀਡੀਓ 'ਚ। ਜਿਹੜੇ ਵੀਰਾਂ ਨੇ ਨਹੀਂ ਸੁਣੇ, ਧਿਆਨ ਨਾਲ ਸੁਣ ਲਓ, ਠੀਕ ਹੈ ਜੀ। ਸੋ ਜਦੋਂ ਗਿੱਲਾ ਰਹੂਗਾ, ਮੁਰਗੇ ਮੁਰਗੀਆਂ ਨੇ ਬੱਚਿਆਂ ਨੇ ਬਿੱਠਾਂ ਕਰਨੀਆਂ ਨੇ, ਉਦੋਂ ਅਮੋਨੀਆ ਗੈਸ ਪੈਦਾ ਹੁੰਦੀ ਆ। ਅਮੋਨੀਆ ਗੈਸ ਜਿਹੜੇ ਵੀਰ ਜਾਣਦੇ ਨੇ, ਜਿਹੜੇ ਵੀਰ ਸਾਇੰਸ ਪੜ੍ਹਦੇ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ, ਅਮੋਨੀਆ ਗੈਸ ਨਾਲ ਜਿਹੜੀ ਅੱਖਾਂ 'ਚ ਪਾਣੀ ਵਗੈਰਾ ਨਿਕਲਦਾ, ਅੱਖਾਂ ਦੁਖਣੀਆਂ ਵੀ ਆ ਜਾਂਦੀਆਂ ਨੇ। ਸੋ ਉੱਥੋਂ ਹੀ ਅਮੋਨੀਆ ਗੈਸ ਤੋਂ ਇਹਨਾਂ ਦੀਆਂ ਲੱਖਾਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਹੁਣ ਪੈਰਾਂ ਤੋਂ ਆਪਾਂ ਸਟਾਰਟ ਕਰਦੇ ਹਾਂ ਇਹਨਾਂ ਦੇ। ਸਭ ਤੋਂ ਪਹਿਲਾਂ ਇਹਨਾਂ ਦੇ ਪੈਰ ਖਰਾਬ ਹੁੰਦੇ ਨੇ ਜਦੋਂ ਜ਼ਿਆਦਾ ਇਹ ਗਿੱਲੇ 'ਚ ਰਹਿੰਦੇ ਨੇਗੇ। ਤੁਸੀਂ ਇਹਨਾਂ ਦੇ ਪੈਰਾਂ ਦੇ ਥੱਲਿਓਂ ਦੇਖਿਓ, ਤੁਸੀਂ ਕਈ ਬੱਚੇ ਜਾਂ ਮੁਰਗੇ ਮੁਰਗੀਆਂ ਲੰਗ ਮਾਰਨ ਲੱਗ ਜਾਂਦੇ ਨੇ। ਇਹਨਾਂ ਦੇ ਤੁਸੀਂ ਇਹਨਾਂ ਨੂੰ ਚੱਕ ਕੇ ਇਹਨਾਂ ਦੇ ਪੈਰਾਂ ਥੱਲੇ ਦੇਖਿਓ, ਜ਼ਖਮ ਵਾਂਗੂ ਹੋਇਆ ਹੁੰਦਾ ਗਾ ਉਹ। ਆਪਾਂ ਇਹ ਗੱਲ ਕੰਨੀ ਖਾਸ ਧਿਆਨ ਨਹੀਂ ਦਿੰਦੇ ਹੈਗੇ, ਪਰ ਆਪਾਂ ਨੂੰ ਇਹ ਗੱਲ ਕੰਨੀ ਧਿਆਨ ਦੇਣਾ ਚਾਹੀਦਾ ਕਿਉਂਕਿ ਪੈਰ ਇਹਨਾਂ ਦੇ ਸਹੀ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਿਹੜਾ ਜਿਸ ਤਰ੍ਹਾਂ ਆਪਣੀ ਅੱਡੀ ਆ, ਉਸ ਤਰ੍ਹਾਂ ਇਹਨਾਂ ਦੀ ਅੱਡੀ ਹੁੰਦੀ, ਉੱਥੋਂ ਪੋਲਾ ਪੋਲਾ ਪੈ ਜਾਂਦਾ। ਸੋ ਇਹ ਗਿੱਲੇਪਣ ਦਾ ਜਿਹੜਾ ਕਾਰਨ ਹੁੰਦਾ ਗਾ। ਸੋ ਆਪਾਂ ਨੇ ਗਿੱਲਾਪਣ ਬਿਲਕੁਲ ਨਹੀਂ ਰਹਿਣ ਦੇਣਾ, ਸੋ ਅਮੋਨੀਆ ਗੈਸ ਨਹੀਂ ਪੈਦਾ ਹੋਣ ਦੇਣੀ। ਤੁਸੀਂ ਅਕਸਰ ਹੀ ਜਿਹੜੇ ਵੱਡੇ ਫਾਰਮਾਂ 'ਚ ਤੁਸੀਂ ਦੇਖਦੇ ਹੋਵੋਗੇ, ਜਿਹੜੇ ਲੇਅਰ ਫਾਰਮ ਹੁੰਦੇ ਨੇ, ਆਂਡੇ ਵਾਲੀ ਮੁਰਗੀ ਹੁੰਦੀ ਆ, ਵੱਡੇ ਫਾਰਮਾਂ 'ਚ ਉੱਥੇ ਤੁਸੀਂ ਦੋ ਮਿੰਟ ਖੜ੍ਹ ਕੇ ਦੇਖਿਓ, ਉੱਥੇ ਤੁਹਾਡੀਆਂ ਅੱਖਾਂ ਮੱਚਣ ਲੱਗ ਜਾਣਗੀਆਂ। ਉਹ ਹੁੰਦੀ ਹੈ ਦੋਸਤੋ ਅਮੋਨੀਆ ਗੈਸ। ਅਮੋਨੀਆ ਗੈਸ ਜਿਹੜੀ ਉੱਥੋਂ ਉਤਪੰਨ ਹੁੰਦੀ ਹੈਗੀ। ਸੋ ਆਪਾਂ ਨੇ ਇਹਨਾਂ ਦੇ ਖੁੱਡੇ ਬਿਲਕੁਲ ਸੁੱਕੇ ਰੱਖਣੇ ਨੇਗੇ। ਜੇਕਰ ਖੁੱਡਾ ਗਿੱਲਾ ਹੁੰਦਾ ਜਾਂ ਪਾਣੀ ਵਗੈਰਾ ਡੁੱਲਣ ਨਾਲ ਜਾਂ ਫਿਰ ਇਹਨਾਂ ਦੇ ਬਿੱਠਾਂ ਨਾਲ, ਤਾਂ ਤੁਸੀਂ ਰੇਤਾ ਜਾਂ ਮਿੱਟੀ ਪਾ ਸਕਦੇ ਹੋਗੇ। ਮਤਲਬ ਕਿ ਕਹਿਣ ਤੋਂ ਭਾਵ ਜਿਹੜਾ ਖੁੱਡਾ ਉਹ ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ। ਸੋ ਗਰਮੀਆਂ 'ਚ ਆਪਾਂ ਨੇ ਰੇਤਾ ਪਾਉਣਾ, ਸਰਦੀਆਂ 'ਚ ਆਪਾਂ ਜਿਹੜੀ ਤੂੜੀ ਦਾ ਵੀ ਇਸਤੇਮਾਲ ਕਰ ਸਕਦੇ ਹਾਂ। ਸੋ ਅੱਗੇ ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਆਪਾਂ ਇਹ ਵੀ ਗੱਲਬਾਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਕਰ ਲੈਂਦੇ ਆਂਗੇ। ਸੋ ਉਹਦੇ ਨਾਲ ਜਿਹੜੀ ਗਲੇ ਦੀ ਇਹਨਾਂ ਦੀ ਖਰਖਰ ਦੀ ਆਵਾਜ਼ ਆਉਂਦੀ ਆ, ਉਹ ਵੀ ਜਿਹੜਾ ਇਹ ਬਿਮਾਰੀ ਇਹ ਚੀਜ਼ ਨਾਲ ਲੱਗਦੀ ਆ। ਦੂਸਰਾ, ਕਈ ਵੀਰ ਕਹਿੰਦੇ ਨੇ ਕਿ ਸਾਡੀਆਂ ਮੁਰਗੀਆਂ ਮੂੰਹ ਖੋਲ੍ਹ ਕੇ ਸਾਹ ਲੈ ਰਹੀਆਂ ਨੇ। ਚਲੋ ਹੁਣ ਤਾਂ ਗਰਮੀ ਦਾ ਮੌਸਮ ਆ, ਹੁਣ ਗਰਮੀ ਕਾਰਨ ਜ਼ਿਆਦਾਤਰ ਮੁਰਗੀਆਂ ਮੂੰਹ ਖੋਲ੍ਹ ਕੇ ਜਿਹੜਾ ਸਾਹ ਲੈਂਦੀਆਂ ਨੇ, ਪਰ ਸਰਦੀ ਦੇ ਮੌਸਮ 'ਚ ਵੀਰ ਕਹਿੰਦੇ ਹੁੰਦੇ ਨੇ ਕਿ ਮੂੰਹ ਖੋਲ੍ਹ ਕੇ ਸਾਹ ਲੈਂਦੀਆਂ ਨੇ। ਉਹ ਵੀ ਇਹੀ ਕਾਰਨ ਆ, ਜਦੋਂ ਅਮੋਨੀਆ ਗੈਸ ਪੈਦਾ ਹੁੰਦੀ ਹੈ ਤਾਂ ਇਹਨਾਂ ਦੇ ਅੱਖਾਂ ਵੀ ਖਰਾਬ ਹੁੰਦੀਆਂ ਨੇ। ਤੁਸੀਂ ਅਕਸਰ ਹੀ ਦੇਖ ਰਹੇ ਹੋਵੋਗੇ ਕਿ ਅੱਖਾਂ 'ਚ ਪਾਣੀ ਆਉਂਦਾ ਇਹਨਾਂ ਦੇ, ਠੀਕ ਹੈ ਨਾ, ਉਹ ਵੀ ਗੱਲਬਾਤ ਆ, ਤੇ ਲੰਗ ਮਾਰਨ ਲੱਗ ਜਾਂਦੇ ਨੇ, ਇਹ ਵੀ ਜਿਹੜਾ ਵੱਡਾ ਪੁਆਇੰਟ ਹੈਗਾ। ਸੋ ਤੁਸੀਂ ਨੇ ਖੁੱਡਿਆਂ ਦੀ ਸਾਫ਼ ਸਫਾਈ ਬਹੁਤ ਧਿਆਨ ਨਾਲ ਕਰਨੀ ਹੈਗੀ, ਤਾਂ ਜੋ ਤੁਸੀਂ ਕੋਈ ਵੀ ਜਿਹੜਾ ਇਹਨਾਂ ਨੂੰ ਬਿਮਾਰੀ ਨਾ ਲੱਗ ਸਕੇ। ਸੋ ਜਦੋਂ ਆਪਾਂ ਖੁੱਡੇ ਨਹੀਂ ਸਾਫ਼ ਕਰਾਂਗੇ, ਉਦੋਂ ਉੱਥੋਂ ਹੀ ਮਾੜੇ ਵਾਇਰਸ ਜਿਹੜੇ ਪੈਦਾ ਹੁੰਦੇ ਨੇਗੇ, ਉਹ ਵਾਇਰਸ ਜਿਹੜੇ ਖਤਰਨਾਕ ਰੂਪ ਧਾਰਨ ਕਰ ਲੈਂਦੇ ਨੇ, ਉੱਥੇ ਆ ਕੇ ਆਪਣੇ ਬੱਚੇ ਜਾਂ ਆਪਣੀਆਂ ਮੁਰਗੀਆਂ ਉੱਥੇ ਮਰਨੇ ਸਟਾਰਟ ਹੋ ਜਾਂਦੇ ਨੇ। ਫਿਰ ਆਪਾਂ ਇਹ ਗੱਲ ਸੋਚਦੇ ਹਾਂ ਕਿ ਆਪਾਂ ਫੀਡ ਵੀ ਬਿਲਕੁਲ ਸਹੀ ਪਾ ਰਹੇ ਹਾਂ ਇਹਨਾਂ ਨੂੰ ਤੇ ਵਿਟਾਮਿਨ ਵੀ ਦੇ ਰਿਹਾ ਇਹਨਾਂ ਨੂੰ, ਕੈਲਸ਼ੀਅਮ ਵੀ ਦੇ ਰਿਹਾ, ਤੇ ਇਹ ਮਰ ਕਿਉਂ ਰਹੇ ਨੇ? ਪਰ ਆਪਾਂ ਉਹ ਗੱਲ ਦਾ ਧਿਆਨ ਨਹੀਂ ਰੱਖਦੇ ਕਿ ਆਪਣੇ ਖੁੱਡਿਆਂ ਦੀ ਸਫਾਈ ਬਿਲਕੁਲ ਨਹੀਂ ਹੈਗੀ। ਮੈਂ ਕਿਸੇ ਵੀਰ ਕੋਲੇ ਗਿਆ, ਇੱਥੇ ਸਾਡੇ ਲੋਕਲ ਹੀ ਆ, ਤੇ ਉਹਦੇ ਕੋਲ ਸੌ ਡੇਢ ਸੌ ਮੁਰਗੀ ਰੱਖੀ ਹੋਈ ਸੀ, ਪਰ ਜਿਹੜਾ ਉਹਦਾ ਸੈਟਅਪ ਸੀ ਥੱਲੋਂ ਬਹੁਤ ਗੰਦਾ ਸੀ, ਜਿਹੜਾ ਉਹਦਾ ਫਾਰਮ ਸੀ ਬਹੁਤ ਗੰਦਾ ਸੀ। ਸੋ ਉੱਥੋਂ ਸਮੈਲ ਵੀ ਬਹੁਤ ਆ ਰਹੀ ਸੀਗੀ। ਇਸ ਇਸ ਤਰ੍ਹਾਂ ਨਾਲ ਜਿਹੜੀਆਂ ਮੁਰਗੀਆਂ ਸਟ੍ਰੈਸ 'ਚ ਵੀ ਆ ਜਾਂਦੀਆਂ ਨੇ। ਜੇਕਰ ਸਾਫ਼ ਸਫਾਈ ਹੋਊ, ਖੁੱਡਾ ਖੁੱਲ੍ਹਾ ਹਵਾਦਾਰ ਹੋਊ, ਜਿਸ ਤਰ੍ਹਾਂ ਹੁਣ ਤੁਸੀਂ ਆਪਣਾ ਖੁੱਡਾ ਦੇਖ ਰਹੇ ਹੋਵੋਗੇ, ਦੋਨੇ ਪਾਸੇ ਜਾਲੀ ਆ, ਗਰਮੀਆਂ 'ਚ ਵੀ ਸਰਦੀਆਂ 'ਚ ਵੀ। ਚਲੋ ਜਦੋਂ ਸਰਦੀਆਂ ਹੁੰਦੀਆਂ ਨੇ ਉਦੋਂ ਆਪਾਂ ਇਹਨਾਂ ਦੇ ਪੱਲੀ ਵਗੈਰਾ ਪਾ ਦਿੰਦੇ ਆਂਗੇ, ਤੇ ਗਰਮੀਆਂ 'ਚ ਆਪਾਂ ਇਹਨਾਂ ਨੂੰ ਖੁੱਲ੍ਹੇ ਰੱਖਦੇ ਹਾਂ, ਧੁੱਪੇ ਆਪਾਂ ਇਹਨਾਂ ਨੂੰ ਪੱਲੀਆਂ ਪਾ ਦਿੰਦੇ ਹਾਂ। ਸੋ ਜਾਨਵਰ ਫੇਰ ਹੀ ਖੁਸ਼ ਰਹਿਣਗੇ ਜੇ ਇਹਨਾਂ ਨੂੰ ਸਾਫ਼ ਸਫਾਈ ਪ੍ਰੋਪਰ ਮਿਲੂਗੀ। ਸੋ ਵਧੀਆ ਫੀਡ ਪਾਓ, ਸਾਫ਼ ਪਾਣੀ ਪਾਓ ਇਹਨਾਂ ਨੂੰ, ਇਹੀ ਜਿਹੜੇ ਮੇਨ ਕਾਰਨ ਹੁੰਦੇ ਨੇ ਆਪਾਂ ਜਿਹੜੀ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਜਿਹੜੀਆਂ ਵੀਡੀਓ ਬਣਾਉਂਦੇ ਰਹਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ, ਕਿਉਂਕਿ ਆਪਾਂ ਜਾਣਕਾਰੀ ਵਾਲੀਆਂ ਗੱਲਾਂ ਤੁਹਾਨੂੰ ਦੱਸਦੇ ਹਾਂ। ਸੋ ਇੱਕ ਗੱਲ ਹੋਰ, ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ ਚੋਂ ਬਿਲੋਂਗ ਕਰਦੇ ਹੋ, ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਹੋ। ਸੋ ਜਿਹੜੇ ਤੁਹਾਡੇ ਯਾਰ ਦੋਸਤ ਨੇ ਉਹਨਾਂ ਨਾਲ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਦੋਸਤੋ, ਕੋਈ ਪੈਸੇ ਨਹੀਂ ਲੱਗਦੇ। ਸੋ ਇੰਨੇ ਨਾਲ ਬੰਦੇ ਦਾ ਹੌਸਲਾ ਜਿਹੜਾ ਉਹ ਬਣਿਆ ਰਹਿੰਦਾ ਗਾ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਆਪਾਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਸੋ ਜੇਕਰ ਕਿਸੇ ਵੀਰ ਨੇ ਕਿਸੇ ਵਿਸ਼ੇ ਤੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ। ਬਹੁਤ ਸਾਰੇ ਵੀਰ ਆਪਾਂ ਤੋਂ ਜਾਣਕਾਰੀ ਵੀ ਲੈਂਦੇ ਨੇ, ਆਪਣੇ ਕੋਲ ਫੋਨ ਵੀ ਆਉਂਦੇ ਨੇ, WhatsApp ਤੇ ਮੈਸੇਜ ਵੀ ਆਉਂਦੇ ਨੇ। ਆਪਾਂ ਨੂੰ ਜਿੰਨੀ ਕੁ ਜਾਣਕਾਰੀ ਹੁੰਦੀ ਆਪਾਂ ਉਹ ਵੀਰਾਂ ਨਾਲ ਜਿਹੜੀ ਜਾਣਕਾਰੀ ਸ਼ੇਅਰ ਕਰਦੇ ਹਾਂ। ਉਮੀਦ ਆ ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖੋਗੇ। ਸੋ ਚੈਨਲ ਨੂੰ ਪਿਆਰ ਦੇਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।